ਦੋਵੇਂ ਗੌਰਵ ਨੇ ਪੰਜਾਬ ਦੇ ਔਰ ਪੰਜਾਬ ਦੇ ਮਾਣ ਨੇ, ਕੁਸ਼ਤੀ ਵਿੱਚ ਵੱਡਾ ਨਾਮ ਹੈ ਇੱਕ।
ਵੀ ਸਾਹਮਣੇ ਤੀਰਥ ਮਾਲਾਂ ਵਾਲਾ ਨੀਲੇ ਰੰਗ ਦੇ ਕੈਂਚ ਵਿੱਚ ਆ। ਸਰਦਾਰ ਅਜੀਤ ਸਿੰਘ ਦਾ ਪੁੱਤਰ ਆ, ਗੁਰਾਇਆ ਲਾਗੇ ਮਾਲਾ ਨਗਰ ਆ। ਅਖਾੜਾ ਭੂਆ ਦਮੜੀ ਸਾਡੇ ਮਹਿੰਦਰ ਕੋਚ ਸਾਹਿਬ ਟਿੱਬੀ ਵਾਲੇ ਤੇ ਬਰਾੜ ਭਲਵਾਨ ਜੀ ਹਰੇਕ ਛਿੰਝ ਮੇਲੇ 'ਚ ਲੈ ਕੇ ਜਾਂਦੇ ਨੇ, ਜਿੱਥੇ ਕਹਿੰਦੇ ਵੀ ਬਰਾੜ ਦੀਆਂ ਗੱਲਾਂ, ਚੰਗਿਆੜੇ ਦੀਆਂ ਆਹਾ।
ਬੱਲੇ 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 ਬੱਲੇ। ਉਹ ਆ ਤੀਰਥ ਕਹਿੰਦੇ ਮਾਲਾਂ ਵਾਲਾ ਤੀਰਥ।
ਆ ਤਾੜੀ ਮਾਰੋ ਵੀ ਜ਼ੋਰਦਾਰ, ਜ਼ੋਰਦਾਰ ਤਾੜੀ ਮਾਰ ਦਿਓ ਵੀ।
ਵਾਹ ਬਈ ਵਾਹ, ਚੱਲਦੀ ਕੁਸ਼ਤੀ ਬੱਲੇ ਬੱਲੇ ਆ। ਲਓ ਕਹਿੰਦੇ ਸਾਹਮਣੇ ਇਸ ਟਾਈਮ ਮਾਲਾਂ ਵਾਲੇ ਨੇ ਆਉਂਦੇ ਵੱਡਾ ਅਟੈਕ ਕਰਤਾ ਮੇਰੇ ਮਿੱਤਰੋ, ਹਿਲਾਤੀ ਆ ਧਰਤੀ ਤੇ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਆ। ਉਹ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫੇਰ ਝੰਡੀ ਜਿੱਤ ਹੁੰਦੀ ਆ। ਕਿ ਗਿਆਨਵਾਨ ਦੀ ਸੰਗਤ ਚੰਗੀ, ਤਾਰ ਦੇਵੇ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਖੁੱਲ੍ਹੀ ਚਾਹੀਦੀ ਭਲਵਾਨਾਂ ਨੂੰ। ਓ ਝੰਡਿਆ ਜੋ ਉਸਤਾਦ ਕਿਸੇ ਦਾ, ਵਕਤ ਪਾਵੇ ਤੂਫਾਨਾਂ ਨੂੰ, ਕਿ ਅਮਰ ਦਿਓਰ ਵੀ ਕਰੇ ਸਲਾਮਾਂ ਭਲਵਾਨਾਂ ਨੂੰ।
15 ਤਰੀਕ ਨੂੰ ਨਕੋਦਰ ਵਿਖੇ ਬਹੁਤ ਵੱਡਾ ਕੁਸ਼ਤੀ ਜਿਹੜਾ 29 ਤਰੀਕ ਨੂੰ ਹੋ ਰਿਹਾ ਹੈ, ਉਹਦੇ ਵਿੱਚ ਸਾਡੇ ਗੌਰਵ ਨਾਗਰਾਜ ਸਾਹਿਬ ਐਡਵੋਕੇਟ ਸਾਹਿਬ ਪੁੱਜੇ ਨੇ, ਉਹਨਾਂ ਦੀ ਪੂਰੀ ਟੀਮ ਆਈ ਹੈ। ਮੈਂ ਗੌਰਵ ਭਾਜੀ ਹੋਰਾਂ ਦਾ, ਵਕੀਲ ਸਾਹਿਬ ਹੋਰਾਂ ਦਾ ਇੱਥੇ ਪਹੁੰਚੇ ਨਿੱਘਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਕਹਿੰਦੇ ਵਿਰਸੇ ਚੋਂ ਮਿਲੀ ਆ ਮੱਲੀ। ਇੱਕ ਮਿੰਟ ਰੁਕ ਜਾਓ ਭਾਜੀ ਹੁਣ ਤੁਸੀਂ। ਵਿਰਸੇ ਚੋਂ ਮਿਲੀ ਆ ਮੱਲੀ, ਇਹਦਾ ਪਿਤਾ ਹੈ ਸ਼ੰਮੀ ਪਹਿਲਵਾਨ, ਸ਼ੰਮੀ ਪਹਿਲਵਾਨ ਦਾ ਪੁੱਤਰ ਆ ਕਹਿੰਦੇ ਵੀ ਗੌਰਵ ਮਾਛੀਵਾੜਾ, ਦਲਜੀਤ ਪਹਿਲਵਾਨ ਦਾ ਮਾਛੀਵਾੜੇ ਦਾ ਚੇਲਾ, ਜਿਹਨੇ ਭੁਪਿੰਦਰ ਅਜਨਾਲੇ ਵਾਲਾ ਤਿਆਰ ਕੀਤਾ, ਦਲਜੀਤ ਮਾਛੀਵਾੜੇ ਨੇ ਸੁਖਮਨ ਤਿਆਰ ਕੀਤਾ। ਇਹ ਕਹਿੰਦੇ ਵੀ ਦਲਜੀਤ ਪਹਿਲਵਾਨ ਦਾ ਚੇਲਾ ਵਾ, ਜਿੱਥੇ ਸਤਨਾਮ ਦੀਆਂ ਗੱਲਾਂ ਹੋਈਆਂ, ਇਹ ਉਸੇ ਅਖਾੜੇ ਦਾ ਮੱਲ ਆ ਗੌਰਵ ਮਾਛੀਵਾੜਾ। ਜੇ ਗੌਰਵ ਦੀ ਗੱਲ ਕਰਾਂ, ਲਗਭਗ 75 ਮੋਟਰਸਾਈਕਲ ਜਿੱਤੇ ਆ, ਗੱਡੀਆਂ ਦਾ ਜੇਤੂ ਆ, ਕਹਿੰਦੇ ਵੀ 8 ਬੁਲਟ ਜਿੱਤੇ ਨੇ। ਇਸ ਮੱਲ ਨੇ ਰਿਕਾਰਡ ਬਣਾਏ ਆ, ਜੱਸਾ ਪੱਟੀ ਵਾਲਾ ਇਸ ਮੱਲ ਨੇ ਚਿੱਤ ਕੀਤਾ ਤੇ ਬਾਅਦ ਚ ਕੁਸ਼ਤੀਆਂ ਬਰਾਬਰ ਵੀ ਹੋਈਆਂ। ਇੱਕ ਵਾਰੀ ਤਾੜੀ ਮਾਰ ਦੋ, ਦੁਨੀਆ ਦਾ ਕਹਿੰਦੇ ਵੱਡਾ ਮੱਲ ਬੁਲਾਇਆ ਗੌਰਵ ਮਾਛੀਵਾੜਾ, ਮਾਰੋ ਵੀ ਜ਼ੋਰਦਾਰ ਤਾੜੀ। ਬਹੁਤ ਵਧੀਆ ਕੁਸ਼ਤੀ। ਤੀਰਥ ਦੀ ਜਦੋਂ ਗੱਲ ਕਰਾਂ, ਲਗਭਗ 55 ਮੋਟਰਸਾਈਕਲ ਜਿੱਤੇ ਆ ਤੀਰਥ ਨੇ। ਐਨ ਕਹਿੰਦੇ ਵੀ ਇਸ ਸੀਜ਼ਨ ਵਿੱਚ ਵੀ ਮੇਰਾ ਖਿਆਲ 12 ਕੁ ਮੋਟਰਸਾਈਕਲ ਜਿੱਤੇ ਆ। ਕਿਉਂ ਜੀ ਚੰਗਿਆੜਾ ਜੀ? 12 ਮੋਟਰਸਾਈਕਲ ਜਿੱਤੇ ਆ ਤੀਰਥ ਨੇ ਲਗਾਤਾਰ ਗੁੱਗਾ ਨੌਮੀ ਤੇ। ਹਾਂ, ਤਿੰਨ ਮੋਟਰਸਾਈਕਲ ਚੰਗਿਆੜੇ ਨੇ ਵੀ ਤਿੰਨ ਜਿੱਤ ਲਏ, ਬੱਲੇ ਚੰਗਿਆੜਿਆ। ਤੀਰਥ ਨੇ ਵੀ ਕਹਿੰਦੇ ਰਿਕਾਰਡ ਬੋਲਦੇ ਆ ਬਈ।
ਵਾਹ ਜੀ ਵਾਹ। ਆਓ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਤੇਰੇ ਬੱਲਿਆ ਰਿਕਾਰਡ ਬੋਲਦੇ। ਲਓ ਕਹਿੰਦੇ ਤੀਰਥ ਤੀਰਥ ਐ ਨਾ ਕੁਸ਼ਤੀ ਬਣਾਈ ਆਉਂਦਾ, ਥੱਲੇ ਵੱਡਾ ਮੱਲ ਆ, ਮਾਛੀਵਾੜੇ ਦੀ ਧਰਤੀ ਆ। ਗੱਲਾਂ ਚੱਲਦੀਆਂ ਮੇਰੇ ਮਿੱਤਰੋ, ਬੱਲੇ ਬੱਲੇ ਹੋਈ ਪਈ ਆ ਕਿ ਸ਼ਰਮ ਸਿਆਣਪ ਸਾਦਗੀ ਤਿੰਨੇ ਗਹਿਣੇ ਮੁਟਿਆਰ ਦੇ। ਘਰ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਲੱਕੜੀ ਚ ਤੋਲੇ ਜਾਂਦੇ ਤੋਂ ਜ਼ੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ। ਲਓ ਸਾਡੇ ਦਰਮਿਆਨ ਸਾਡੇ ਗੌਰਵ ਨਾਗਰਾਜ ਜੀ ਐਡਵੋਕੇਟ ਸਾਹਿਬ ਪੁੱਜੇ ਆ ਤੇ 29 ਤਰੀਕ ਦੇ ਸੱਦੇ ਲਾਉਂਦੇ ਆ। ਵਕੀਲ ਸਾਹਿਬ, ਜਦੋਂ ਮਸਲੇ ਉਲਝ ਜਾਂਦੇ ਆ, ਫਿਰ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਆ। ਲਓ ਤਾੜੀ ਮਾਰ ਦਿਓ, ਚੱਲਦੀ ਕੁਸ਼ਤੀ ਖਿੱਚ ਕੇ ਜਰਾ।
ਬੱਲੇ ਬੱਲੇ, ਕਹਿੰਦਾ ਬਾਪੂ ਬੂਰੀ ਮੱਝ ਲਿਆਵੇ,
ਉਹ ਜਿਹਦਾ ਦੁੱਧ ਡੋਰੀ ਨਾ ਜਾਵੇ,
ਅਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ।
ਜੇ ਪੁੱਤ ਨੂੰ ਪਹਿਲਵਾਨ ਬਣਾਉਣਾ,
ਉਹ ਸੰਧੂਆ ਘਰ ਤਾਂ ਬਈ
ਆਹ ਖਵਾਉਣਾ ਹੀ ਪੈਂਦਾ।
ਘਰ ਤਾਂ ਬਈ
ਆਹ ਖਵਾਉਣਾ ਹੀ ਪੈਂਦਾ।
ਕਹਿੰਦਾ ਘੱਗਰੀ ਪਵਾਈ ਨਾ ਜੇ ਮਾੜੇ ਸਮੇਂ ਦੇ,
ਉਹ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ?
ਉਹ ਲਿਖਣ ਲਾਈ ਮਾੜੀ ਤਕਦੀਰ।
ਉਹ ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ।
ਲਵ you darling, ਉਹ ਦੁਨੀਆ ਡਰਾਮੇ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ,
ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ।
ਤੇ ਫੇਰ ਜਾ ਕੇ ਦੁਨੀਆ
ਸਲਾਮਾਂ ਕਰਦੀ।
ਕਹਿੰਦਾ ਜੇ ਤੂੰ ਚਾਹੁੰਦਾ ਏ ਤੂਫਾਨ ਥੰਮਣਾ,
ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ।
ਉਹ ਤੇਤੋਂ ਇੱਕੋ ਵਾਰੀ ਪੌੜੀਆਂ ਨਹੀਂ ਚੜ੍ਹ ਹੋਣੀਆਂ।
ਉਹ ਕਾਕਾ ਸਾਡੀਆਂ
ਸਾਡੀਆਂ ਰੀਸਾਂ ਨਹੀਂ ਤੇਤੋਂ
ਕਰ ਹੋਣੀਆਂ। ਡਾਕਟਰ ਕਹਿੰਦਾ ਸ਼ਰਮਾ ਵੀ ਸਾਡੀਆਂ ਰੀਸਾਂ ਨਹੀਂ ਤੇਥੋਂ।
ਓਏ ਸ਼ੌਂਕੀ
ਔਰ ਰਿਸਕ ਲੈਣ ਦਾ
ਆਉਂਦਾ ਏ ਸਵਾਦ ਗੱਲ,
ਉਹ ਦਵਿੰਦਰਾ ਮੂੰਹ ਤੇ ਕਹਿਣ ਦਾ,
ਤੇਤੋਂ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ।
ਉਹ ਕਾਕਾ ਸਾਡੀਆਂ
ਸਾਡੀਆਂ ਰੀਸਾਂ ਨਹੀਂ ਤੇਤੋਂ
ਕਰ ਹੋਣੀਆਂ, ਉਹ ਕਾਕਾ ਸਾਡੀਆਂ।
ਇੱਕ ਮਿੰਟ ਬਈ, ਬਹੁਤ ਵਧੀਆ। ਦੂਜੇ ਪਟਕੇ ਦੇ ਸਪਾਂਸਰ ਸਰਦਾਰ ਸਰਬਜੀਤ ਸਿੰਘ, ਸਰਦਾਰ ਮੱਖਣ ਸਿੰਘ ਜੀ ਦਾ ਪਰਿਵਾਰ, ਬੇਨਤੀ ਹੈ ਕਿ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਸਰਦਾਰ ਸਰਬਜੀਤ ਸਿੰਘ, ਸਰਦਾਰ ਮੱਖਣ ਸਿੰਘ, ਇਹ LIVE ਦੇਖ ਰਹੇ ਆ ਪੂਰਾ ਪਰਿਵਾਰ, ਪੂਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ। ਉੱਥੇ ਸਰਦਾਰ ਹਰਵਿੰਦਰ ਸਿੰਘ, ਸਰਦਾਰ ਮਲਕੀਤ ਸਿੰਘ ਦੇ ਪਰਿਵਾਰ ਵੱਲੋਂ 1 ਲੱਖ ਰੁਪਏ ਦੀ ਸੇਵਾ ਆਈ ਹੈ। ਇਹ ਵੀ ਸਾਰਾ ਪਰਿਵਾਰ LIVE ਤੱਕ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਪਹਿਲੇ ਪਟਕੇ ਦੇ ਸਪਾਂਸਰ ਸਰਦਾਰ ਗੁਰਦੇਵ ਸਿੰਘ ਔਰ ਸਰਦਾਰ ਹੁਕਮ ਸਿੰਘ ਦਾ ਪਰਿਵਾਰ, ਇਸ ਪਰਿਵਾਰ ਦਾ ਧੰਨਵਾਦ। 61,000 ਰੁਪਏ ਇਹਨਾਂ ਨੇ ਆਪਣੀ ਕਿਰਤ ਕਮਾਈ ਵਿੱਚੋਂ ਭੇਜੇ ਆ। 29 ਸਤੰਬਰ ਦਿਨ ਐਤਵਾਰ 2024, ਬਹੁਤ ਵੱਡਾ ਕੁਸ਼ਤੀ ਦੰਗਲ ਛਿੰਝ ਮੇਲਾ ਨਕੋਦਰ ਦੀ ਧਰਤੀ ਤੇ, ਨੇਕੀ ਦਾ ਦਰ ਸ਼ਹਿਰ ਨਕੋਦਰ, ਬਾਬਿਆਂ ਦੀ ਧਰਤੀ ਤੇ ਹੋ ਰਿਹਾ ਕੁਸ਼ਤੀ ਦੰਗਲ। 15 ਲੱਖ ਰੁਪਏ ਦੇ ਸ਼ਾਨਦਾਰ ਇਨਾਮ ਗੁਰਜ ਦਿੱਤੇ ਜਾ ਰਹੇ ਆ। ਪਟਕੇ ਦੀਆਂ ਕੁਸ਼ਤੀਆਂ ਦੇ ਵਿੱਚ ਪਹੁੰਚ ਰਹੇ ਪਹਿਲਵਾਨਾਂ ਦੇ ਵਿੱਚ ਮਿਰਜ਼ਾ ਈਰਾਨ, ਪ੍ਰਵੀਨ ਕੋਹਾਲੀ, ਰਾਜੂ ਰਈਏਵਾਲ, ਪੰਮਾ ਡੇਰਾ ਬਾਬਾ ਨਾਨਕ, ਵੱਡਾ ਜੱਸਾ ਬਾੜੋਵਾਲ ਤੇ ਤੋਂ ਇਲਾਵਾ ਦੇਵ ਥਾਪਾ ਪਹਿਲਵਾਨ, ਜਿਹੜਾ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, ਨੇਪਾਲੀ, ਸੋ ਇਹ ਵੀ ਉਚੇਚੇ ਤੌਰ ਤੇ ਮੁੱਖ ਆਕਰਸ਼ਣ ਦਾ ਕੇਂਦਰ ਹੋਵੇਗਾ।
ਹੈਲੋ, ਆ ਲੈ ਵੀ ਜੇ ਕਹਿੰਦੇ ਗੌਰਵ ਦੀ ਗੱਲ ਕਰਾਂ, ਇਸ ਮਾਲੇ ਵੀ ਦੁਨੀਆ ਦੇ ਚੋਟੀ ਦੇ ਮੱਲਾਂ ਨਾਲ ਕੁਸ਼ਤੀਆਂ, ਮਿਰਜ਼ੇ ਰਾਮ ਨਾਲ ਕੁਸ਼ਤੀਆਂ ਹੋਈਆਂ।
ਮਲਕੀਤ ਸਿੰਘ ਬਿੱਲਾ ਜੀ ਦਾ ਵੀ ਧੰਨਵਾਦ ਹੈ, ਜਿਨ੍ਹਾਂ ਦੇ ਪਰਿਵਾਰ ਵੱਲੋਂ 1 ਲੱਖ ਰੁਪਈਆ ਆਇਆ। ਮਲਕੀਤ ਸਿੰਘ ਬਿੱਲਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਸ ਪਰਿਵਾਰ ਵੱਲੋਂ 1 ਲੱਖ ਰੁਪਏ ਜਿਹੜਾ ਯੋਗਦਾਨ ਪਾਇਆ ਗਿਆ ਛਿੰਝ ਕਮੇਟੀ ਵਿੱਚ, ਧੰਨਵਾਦ। ਸਰਦਾਰ ਸ਼੍ਰੀ ਜੋਗਿੰਦਰ ਭਾਰਦਵਾਜ ਜੀ ਕੰਦੋਲਿਆਂ ਵਾਲੇ, ਉਹਨਾਂ ਦਾ ਵੀ ਧੰਨਵਾਦ। ਔਰ ਬਾਈ ਰਵਿੰਦਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਉਧਰ 16 ਤਰੀਕ ਹੋਵੇਗੀ, ਕੋਟ ਬਾਦਲ ਖਾਨ ਦਾ ਵੱਡਾ ਦੰਗਲ ਹੋਵੇਗਾ। ਬਿੱਲਾ ਬਾਈ ਸੱਦੇ ਲਾਉਂਦਾ, ਕਹਿੰਦੇ ਮਹਾਰਾਸ਼ਟਰ ਤੋਂ ਵੱਡੇ ਮੱਲ ਆਉਣਗੇ। ਲੋ ਫੇਰ ਮਾਲਾ ਉੱਤੇ ਮਾਛੀਵਾੜੇ ਵਾਲਿਆ ਲਾ ਦਾ ਉਹ ਧਰਤੀ ਤਾੜੀ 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 ਖਿੱਚ ਕੇ ਮਾਰ ਦਿਓ ਕਿ ਮਾੜਾ ਟਾਈਮ ਹੋਵੇ ਡੁੱਬ ਜਾਏ ਤਾਰੂ, ਉਹ ਧੋਖਾ ਖਾ ਜਾਏ ਜਿਹੜਾ ਬਹੁਤਾ ਚੰਟ ਹੁੰਦਾ।
ਓ ਬੱਲੇ, ਤਾੜੀ ਮਾਰ ਦੋ। ਆਹਾ ਆਹਾ,
ਕਦੇ ਭੁੱਲ ਕੇ ਵੀ ਨਾ ਹੱਥ ਲਾਈਏ ਜਿਹੜੀ ਤਾਰ ਦੇ ਵਿੱਚ ਕਰੰਟ ਹੁੰਦਾ, ਉਹ ਜਿਹੜੀ ਤਾਰ ਦੇ ਵਿੱਚ ਕਰੰਟ ਹੁੰਦਾ,
ਓ ਬੱਲੇ ਬੱਲੇ। ਕਹਿੰਦਾ ਜਦੋਂ ਜਦੋਂ ਮਾਵਾਂ ਦੀ ਗੱਲ ਹੁੰਦੀ ਏ, ਜ਼ਿਕਰ ਜ਼ਰੂਰੀ ਹੁੰਦਾ ਕੁਸ਼ਤੀ ਤੇ ਭਲਵਾਨੀ ਦਾ। ਉਂਝ ਤਾਂ ਮਿੱਤਰੋ ਸਭ ਤੇ ਪਤਾ ਜਵਾਨੀ ਆਉਂਦੀ ਏ, ਪਰ ਟਾਵੇਂ ਟਾਵੇਂ ਗੱਭਰੂ ਪਾਉਂਦੇ ਮੁੱਲ ਜਵਾਨੀ ਦਾ। ਕੀ ਡੰਡ ਬੈਠਕਾਂ ਲਾ ਕੇ ਜੁੱਸਾ ਕਾਇਮ ਬਣਾਉਣਾ ਪੈਂਦਾ, ਮੰਜ਼ਲਾਂ ਵਾਲਾ ਰਸਤਾ ਹੁੰਦਾ ਕਦੋਂ ਆਸਾਨੀ ਦਾ। ਸੋਨੂ ਕਿਰਲਗੜ੍ਹ ਵਾਲਿਆ ਮੁੱਲ ਪੈ ਜੂ ਫਿਰ ਲੱਖਾਂ ਵਿੱਚ, ਪਹਿਲਾਂ ਵੇਖ ਸਮਝ ਕੇ ਅਸਲ ਮੁੱਲ ਜਵਾਨੀ ਦਾ। ਇੱਕ ਵਾਰੀ ਤਾੜੀ ਮਾਰ ਦੋ ਜਿਹਨੂੰ ਕੁਸ਼ਤੀ ਦਾ ਸਵਾਦ ਆਉਂਦਾ, ਤਾੜੀ ਮਾਰੋ ਜ਼ੋਰਦਾਰ,
ਉਹ ਅਸਲ ਮੁੱਲ ਜਵਾਨੀ ਦਾ। ਲਓ ਜਿਹਨੂੰ ਸਵਾਦ ਆਉਂਦਾ ਤਾੜੀ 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 ਖਿੱਚ ਕੇ ਮਾਰ ਦਿਓ। ਬੱਲੇ ਬੱਲੇ ਆ ਮਿੱਟੀ ਲਾਈ ਜਾ ਰਹੀ ਆ ਕਿ ਵੱਜਦਾ ਢੋਲ ਗੂੰਜਦਾ ਕੰਨੀ, ਉਹ ਝੰਡੀ ਲਾਲ ਰੰਗ ਦੀ ਬੰਨੀ। ਨੌਸਰ ਕਹਿ ਕੇ ਜਾਂਦਾ ਏ ਕਿ ਦੇਖੋ ਅੱਜ ਦਾ ਪਟਕਾ ਕਿਹੜਾ ਲੈ ਕੇ ਜਾਂਦਾ ਏ, ਕਿ ਦੇਖੋ ਅੱਜ ਦਾ ਪਟਕਾ ਕਿਹੜਾ ਲੈ ਕੇ ਜਾਂਦਾ ਏ। ਲਓ ਕਹਿੰਦੇ ਧੱਕ ਪੈਂਦੀ ਆ ਮੇਰੇ ਮਿੱਤਰੋ, ਨੱਤਾਂ ਦੀ ਧਰਤੀ ਆ, ਨੂਰ ਮਹਿਲ ਤੱਕ ਧਰਤੀ ਹਿਲਦੀ ਆ, ਸਪੀਕਰਾਂ ਦੀ ਧਮਕ ਕਹਿੰਦੇ ਨਕੋਦਰ ਤੱਕ ਜਾਂਦੀ ਮੇਰੇ ਮਿੱਤਰੋ। ਵੱਡੇ ਮੱਲਾਂ ਦੀ ਕੁਸ਼ਤੀ ਆ, ਉਹ ਮੱਲ ਦੋਨੋਂ ਹੀ ਤਗੜੇ ਤੇ ਰਹਿਣੀ ਆ ਮੇਲਾ ਨੱਤਾਂ ਤੱਕ ਤੇ।
ਉਹ ਤਾੜੀ ਮਾਰੋ ਜ਼ੋਰਦਾਰ। ਆਹਾ ਦਰਸ਼ਕੋ, ਉਹ ਪੈਣੀ ਆ ਬੱਲੇ। ਦਰਸ਼ਕੋ, ਇੱਕ ਵਾਰੀ ਜਿਹਨੂੰ ਜਿਹਨੂੰ ਪ੍ਰਬੰਧ ਵਧੀਆ ਲੱਗਾ, ਜਿਹਨੂੰ ਜਿਹਨੂੰ ਕੁਸ਼ਤੀਆਂ ਵਧੀਆ ਲੱਗੀ ਆ, ਇੱਕ ਵਾਰੀ ਬਾਬਿਆਂ ਦੇ ਨਾਂ ਤੇ ਤਾੜੀ ਮਾਰ ਦਿਓ ਜ਼ੋਰਦਾਰ, ਜਿਹਨੂੰ ਦੋ ਦੋ ਹੱਥ ਦਿੱਤੇ ਆ ਬਾਬਾ ਜੀ ਨੇ। ਜਕਾਰਾ ਲੱਖ ਦਾ ਤੇ ਲਾਲਾਂ ਵਾਲੇ ਪੀਰ ਜੀ ਦਾ।
ਹਲੋ ਦਵਿੰਦਰ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਦਵਿੰਦਰ ਇੱਕ ਮਿੰਟ ਬਾਈ, ਢੋਲ ਬੰਦ ਕਰੋ ਜੀ ਇੱਕ ਮਿੰਟ। ਢੋਲੀ ਸਾਹਿਬ ਸਭ ਕੁਝ ਸ਼ਾਂਤ ਕਰੋ ਜੀ, ਇੱਕ ਜ਼ਰੂਰੀ ਅਨਾਉਂਸਮੈਂਟ ਹੈ ਬਾਈ। ਨੱਤਾਂ ਦੀ ਪੂਰੀ ਪੰਚਾਇਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਵੀ ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰ ਲਓ, ਪੂਰੀ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਨੱਤਾਂ। ਇਹ ਹੱਥ ਬੰਨ੍ਹ ਕੇ ਬੇਨਤੀ ਆ ਪੂਰੀ ਪੰਚਾਇਤ ਨੂੰ, ਪਲੀਜ਼ ਜਿਹੜਾ ਆਪਣਾ ਮੋਮੈਂਟੋ, ਆਪਣਾ ਮਾਨ ਪੰਚਾਇਤ ਆ ਕੇ ਨੱਤਾਂ ਵਾਲੀ ਪ੍ਰਾਪਤ ਕਰ ਲਓ। ਪੂਰੀ ਪੰਚਾਇਤ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ, NRI ਵੀਰਾਂ ਦਾ, ਇਲਾਕੇ ਦੀਆਂ ਸੰਗਤਾਂ ਦਾ ਵੱਡਾ ਧੰਨਵਾਦ ਆ। ਇੱਕ ਇੱਕ ਰੁਪਈਆ ਵੀ ਪੁੱਜਾ, ਉਹਨਾਂ ਦਾ ਵੀ ਧੰਨਵਾਦ ਆ। ਇੱਕ ਤੋਂ ਲੈ ਕੇ ਲੱਖਾਂ ਤੱਕ। ਉਹ ਕਹਿੰਦੇ ਚੱਲਦੀ ਕੁਸ਼ਤੀ ਬੱਲੇ ਬੱਲੇ ਹੋਈ ਹੋਈ ਆ। ਉਹ ਕਹਿੰਦੇ ਸਾਹਮਣੇ ਇੱਕ ਪਾਸੇ ਮਾਲਾਂ ਵਾਲਾ, ਦੂਸਰੇ ਪਾਸੇ ਮਾਛੀਵਾੜੇ ਵਾਲਾ, ਕਹਿੰਦੇ ਇੱਕ ਪਾਸੇ ਦੁਆਬੇ ਵਾਲਾ। ਦੋ ਪਾਣੀਆਂ ਦੇ ਆਬ ਨੂੰ ਦੁਆਬਾ ਆਖਿਆ ਜਾਂਦਾ, ਆਬ ਆਖਿਆ ਜਾਂਦਾ ਤੇ ਦੁਆਬਾ ਬਣਦਾ, ਦੋਨਾਂ ਪਾਣੀਆਂ ਦਾ ਮੇਲ। ਲਓ ਦੋ ਮੱਲ ਘੁਲਦੇ ਆ ਤੇ ਦੋਨਾਂ ਪਾਣੀਆਂ ਦਾ ਮੇਲ, ਦੁਆਬੇ ਦੀ ਧਰਤੀ ਦਵਿੰਦਰ।
ਓ ਬੱਲੇ ਬੱਲੇ ਵੀ। ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦੇ ਨੇ, ਫਿਰ ਥਾਂ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਉਹ ਕੁਸ਼ਤੀ ਤੇ ਫਿਰ ਨੋਟ ਵੀ ਵਰ੍ਹਦੇ ਨੇ। ਉਹ ਪੰਜੇ ਦੇ ਵਿੱਚ 500 ਮਾਂ ਨੀ ਖੋਟੀ ਧੇਲੀ ਦਾ, ਸੁੱਖਿਆ ਫਿਰ ਵੱਜਣ ਤਾੜੀਆਂ ਜਦੋਂ ਮੱਲ ਕਹਿੰਦੇ ਚੋਟੀ ਦਾ। ਅੱਜ ਦੋਵੇਂ ਚੋਟੀ ਦੇ ਮੱਲ ਬੁਲਾਏ ਹੋਏ ਨੇ। ਚਾਹੇ ਗੌਰਵ ਦੀ ਗੱਲ ਕਰਾਂ, ਚਾਹੇ ਕਹਿੰਦੇ ਗੱਲ ਮੈਂ ਤੀਰਥ ਦੀ ਕਰਾਂ, ਐਨ ਕਹਿੰਦੇ ਵੀ ਇੱਕ ਨੰਬਰ ਝੰਡੀਆਂ ਦੇ ਮੱਲ ਨਗਰ ਵਾਲਿਆਂ ਨੇ ਬੁਲਾਏ ਹੋਏ ਨੇ। ਗੌਰਵ ਦੇ ਰਿਕਾਰਡ ਬੋਲਦੇ ਆ, ਤੀਰਥ ਨੇ ਵੀ ਕਹਿੰਦੇ ਚੋਟੀ ਦੇ ਮੱਲ ਚਿੱਤ ਕੀਤੇ ਹੋਏ ਆ।
ਦਵਿੰਦਰ ਭਰਾ ਤੇਰਾ ਵੱਡਾ ਧੰਨਵਾਦ ਆ, ਵੀਰ ਆਏ ਮੇਰੇ। ਆ ਸ਼ੇਰ ਜਿਹੜਾ ਦੁਬਾਰਾ ਇੱਕ ਵਾਰੀ ਸੁਣਾ ਦੇ, ਘੁਲਦਾ ਮੱਲ ਕੋਈ ਚੋਟੀ ਦਾ।
ਹਾਂਜੀ, ਉਹ ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦੇ ਨੇ, ਫਿਰ ਥਾਂ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਦੇ ਫਿਰ ਨੋਟ ਵੀ ਵਰ੍ਹਦੇ ਨੇ। ਪੰਜੇ ਦੇ ਵਿੱਚ 500 ਮਾਂ ਨੀ ਖੋਟੀ ਧੇਲੀ ਦਾ, ਸੁੱਖਿਆ ਫਿਰ ਵੱਜਣ ਤਾੜੀਆਂ ਜਦੋਂ ਘੁਲਦਾ ਵੀ ਮੱਲ ਕਹਿੰਦੇ ਚੋਟੀ ਦਾ। ਆ ਚੋਟੀ ਦੇ ਮੱਲ ਬੁਲਾਏ ਹੋਏ ਆ। ਸੋਢੀ ਭਾਜੀ ਮੈਂ ਟਿੱਚਰਾਂ ਜਿਹੀਆਂ ਨਾ ਕਰੋ, ਸਿੱਧਾ ਬੋਲੋ, ਏਦਾਂ ਨਹੀਂ ਗੱਲ ਹੁੰਦੀ, ਸਿੱਧੀ ਗੱਲ ਕਰੀ ਆ।
ਵਾਹ ਜੀ ਵਾਹ। ਲਓ ਤੀਰਥ ਮਾਲਾਂ ਵਾਲਾ ਮੇਰੇ ਮਿੱਤਰੋ, ਦੂਸਰੇ ਪਾਸੇ ਮਾਛੀਵਾੜੇ ਵਾਲਾ ਦਵਿੰਦਰਾ। ਮੱਲ ਦੋਨੋਂ ਹੀ ਤਕੜੇ ਆ ਕਿ ਠੋਕਰ ਠੋਕਰ ਖਾ ਕੇ ਉੱਠੀਏ, ਉਹ ਮੁੰਡਿਆ ਪੈਰ ਪਿੱਛੇ ਨਾ ਪੁੱਟੀਏ। ਪਹਿਲਾਂ ਪਹਿਲਾਂ ਕਿਸਮਤ ਨਖਰੇ ਕਰਦੀ ਹੁੰਦੀ ਆ, ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਵੇਖ ਟੌਰ ਨੂੰ ਲੋਕਾਂ ਦੀ ਹਿੱਕ ਰੜਦੀ ਹੁੰਦੀ ਆ, ਕਿ ਟੁਣਕਾ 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 ਕਰਕੇ ਗੁੱਡੀ ਬੱਲੇ ਬੱਲੇ ਕਰਦੀ ਹੁੰਦੀ ਆ।
ਓ ਬੱਲੇ ਬੱਲੇ ਵੀ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ। ਢੋਲੀ ਵੀਰੇ ਇੱਕ ਮਿੰਟ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ,
ਉਹ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਫੂਚੜਾਂ 'ਚ ਝੰਡੇ ਗੱਡਦੇ,
ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ,
ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ,
ਕਿ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ।
ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ।
ਉਹ ਦਵਿੰਦਰਾ ਸਿਰੇ ਲਾਉਣ ਨੂੰ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਲਓ ਝੁਕਣਾ ਜੋ ਸਰਦਾਰ ਗੁਰਦੀਪ, ਹੈਲੋ ਹੈਲੋ,
ਲਓ ਵੀ ਦਰਸ਼ਕੋ, ਬਹੁਤ ਤਗੜੀ ਕੁਸ਼ਤੀ ਚੱਲਦੀ ਪਈ, ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ ਵੀ।
ਸਰਦਾਰ ਗੁਰਦੀਪ ਸਿੰਘ ਜੀ, ਗੁਰਦੇਵ ਸਿੰਘ ਜੀ ਤੇ ਸਰਦਾਰ ਹੁਕਮ ਸਿੰਘ ਜੀ, ਬਹੁਤ ਵੱਡੀ ਸੇਵਾ ਆ। ਕਹਿੰਦੇ ਕੁਸ਼ਤੀ ਦੇ ਸਪਾਂਸਰ ਆ, ਵੱਡਾ ਧੰਨਵਾਦ ਆ। ਲਓ ਮਾਲਾਂ ਵਾਲਾ ਮੱਲਾਂ ਵਾਲਾ ਹੋਈ ਪਈ ਆ, ਮੁੜਕੋ ਮੁੜਕੀ ਹੋ ਗਿਆ ਕਹਿੰਦੇ ਜੋਰ ਚੋਬਰਾਂ ਦਾ, ਉਹ ਕੰਡਾ ਵੀ ਨਹੀਂ ਚੋਦਾ ਜਿਸਮਾ ਕਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰੇ ਗਰਮ ਖੂਨ ਆ ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਚੰਗਿਆੜਾ ਸਾਹਮਣੇ ਬੈਠਾ ਉਹ ਵੱਡਾ ਮਾਲਾ, ਤੂਤੀ ਬੋਲਦੀ ਆ, ਗੱਲਾਂ ਮਜੀਦੇ ਦੀਆਂ ਗੱਲਾਂ ਕਹਿੰਦੇ ਉਧਰ ਆਹ ਵੱਡੇ ਮੱਲਾਂ ਦੀਆਂ ਚੱਲਦੀਆਂ। ਦਿਲੋਂ ਧੰਨਵਾਦ ਹੈ ਜਿਹੜੇ NRI ਵੀਰ ਲਾਈਵ ਜੁੜੇ ਹੋਏ ਆ। ਲਓ ਕਿ ਮੈਗੀਆਂ ਨਾ ਕਿੱਥੋਂ ਭਲਵਾਨ ਰੱਜਦੇ, ਕਿ ਮਿੱਤਰੋ ਜਹਾਜ਼ਾਂ ਨੂੰ ਨੀ ਔਰ ਰੋੜੇ ਵੱਜਦੇ, ਕਿ ਕਦੇ ਨਾ ਪੜਾਕੂ ਮੋਹਰੇ ਅੜੇ ਡਿਗਰੀ, ਕਿ ਚੋਰਾਂ ਮੋਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ।
ਉਹਦੇ ਸਾਡਾ ਨਿੰਦਰ ਭਰਾ ਕੈਨੇਡਾ ਆ ਸਾਡੇ ਨਾਲ ਲਾਈਵ ਜੁੜਿਆ ਪਿਆ, ਨਿੰਦਰ ਭਰਾ ਦਾ ਧੰਨਵਾਦ ਆ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ। ਇੱਕ ਬੰਨੇ ਗੌਰਵ ਮਾਛੀਵਾੜਾ, ਨਾਲ ਕਹਿੰਦੇ ਵੀ ਤੀਰਥ ਮਾਲਾਂ ਵਾਲਾ, ਐਨ ਸਿਰੇਦਾਰ ਕੁਸ਼ਤੀ ਚੱਲਦੀ ਪਈ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ। ਕਹਿੰਦਾ ਬਾਪੂ ਦੀ ਹਵੇਲੀ ਵਿੱਚ ਸੱਤ ਮੱਝਾਂ ਬੂਰੀਆਂ, ਦਹੀਂ ਵਿੱਚ ਅੰਮੀ ਦੇਵੇ ਕੁੱਟ ਕੁੱਟ ਚੂਰੀਆਂ, ਜਦੋਂ ਲਾਈਦਾ ਮੈਦਾਨ ਵਿੱਚ ਗੇੜਾ, ਐਵੇਂ ਤੇ ਨਹੀਂ ਵੀ ਗੱਲਾਂ ਹੁੰਦੀਆਂ, ਨਾ ਬੋਲਦਾ ਸਪੀਕਰਾਂ 'ਚ ਹੁਣ ਮੇਰਾ, ਐਵੇਂ ਤੇ ਨਹੀਂ ਵੀ ਗੱਲਾਂ ਹੁੰਦੀਆਂ।
ਐਵੇਂ ਬਾਈ ਅੰਦਰ ਕੁਸ਼ਤੀ ਅੰਦਰ, ਢੋਲੀ ਸਾਹਿਬ ਢੋਲ ਮਾੜਾ ਮੱਠਾ ਕਰੋ ਬਾਈ, ਅੰਦਰ ਕੁਸ਼ਤੀ ਅੰਦਰ, ਅੰਦਰ ਆ ਜਾ ਬਈ, ਅੰਦਰ ਆ ਜਾ ਨੌਜਵਾਨਾਂ, ਕੁਸ਼ਤੀ ਬਾਹਰ ਨਹੀਂ ਮੰਨੀ ਜਾਣੀ, ਨਾ ਅੱਧੀ ਨਾ ਕੱਚੀ ਨਾ ਕੁਸ਼ਤੀ ਬਾਹਰ। ਐ ਨਾ ਕਹਿੰਦੇ ਤਿੱਪ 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 ਮੁੜਕਾ ਚੋਰਿਆ ਮੇਰੇ ਮਿੱਤਰੋ। ਉਹ ਮੱਲ ਵੱਡੇ ਸ਼ੱਕ ਤੇ ਰਹਿਣੀ ਆ, ਮੇਲਾ ਨੱਤਾਂ ਦਾ ਧੱਕ ਤੇ ਪੈਣੀ ਆ। ਲਓ ਮਹਾਂਪੁਰਸ਼ਾਂ ਦਾ ਮੇਲਾ ਚੱਲਦਾ। ਉਸਤਾਦ ਜੀ ਚੱਕ ਲੋ ਮੈਕ, ਬੱਲੇ ਬੱਲੇ ਹੋਈ ਪਈ ਆ। ਆਓ ਕਹਿੰਦੇ ਫੇਰ ਕੁਸ਼ਤੀ ਰੀਸਟਾਰਟ ਹੋਈ ਆ ਤੇ ਅਪੀਲਾਂ ਦਲੀਲਾਂ ਕੀਤੀਆਂ ਜਾ ਰਹੀਆਂ ਕਿ ਨਾ ਕੋਈ ਅਪੀਲ ਦਲੀਲ ਸੁਣੇ, ਨਾ ਹੀ ਚੱਲਦੇ ਕੇਸ ਕਚਹਿਰੀ, ਕਿ ਬਚ ਬੁਰੇ ਹਾਲਾਤਾਂ ਤੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ।
ਬਹੁਤ ਵਧੀਆ ਮੁਕਾਬਲਾ ਜੀ। ਹਾਂਜੀ ਮੇਜਰ ਭਲਵਾਨ ਜੀ, ਖਾੜੇ 'ਚ ਲੈ ਜਾਓ ਕੁਸ਼ਤੀ ਖਾੜੇ ਦੇ ਵਿਚਕਾਰ। ਆ ਕਿਸੇ ਭਰਾ ਦੀ ਬੋਲਟ ਮੋਟਰਸਾਈਕਲ ਚਾਬੀ ਆ ਵੀ ਸਾਡੇ ਕੋਲ ਆ ਕੇ, ਚਾਬੀ ਸਾਡੇ ਕੋਲ ਬੋਲਟ ਮੋਟਰਸਾਈਕਲ ਲਿਜਾ ਸਕਦਾ ਜਿਸ ਭਰਾ ਦੀ ਹੋਵੇ।
ਓਏ ਇੱਕੋ ਜਿਹਾ ਸਰੀਰ ਹੈ, ਇੱਕੋ ਜਿਹੀਆਂ ਤਾਕਤਾਂ, ਇੱਕੋ ਜਿਹੀਆਂ ਕਬਾਈਆਂ, ਇੱਕੋ ਜਿਹਾ ਮੱਲ ਹੈ। ਇਹਨਾਂ ਨੂੰ ਵਿਚਕਾਰ ਲੈ ਜਾਓ ਜੀ। ਇੱਕੋ ਜਿਹਾ ਸਰੀਰ, ਇੱਕੋ ਜਿਹੀ ਜਾਨ ਚੋਂ ਕਹਿੰਦੇ ਸੂਰਮੇ ਨੂੰ ਮਿਹਣਾ ਹੁੰਦਾ ਭੱਜਣਾ ਮੈਦਾਨ ਚੋਂ।
ਬਾਈ ਇੱਕ ਜ਼ਰੂਰੀ ਬੇਨਤੀ ਆ ਸਾਡੇ ਸ਼ਰਮਾ ਜੀ ਹੋਣਾਂ ਵੱਲੋਂ, ਕਹਿੰਦੇ ਵੀ ਸਾਡੇ ਗੌਰਵ ਨਾਗਰਾਜ ਜੀ ਐਡਵੋਕੇਟ ਸਾਹਿਬ ਉਹਨਾਂ ਦਾ ਇੱਥੇ ਪਹੁੰਚਣ ਤੇ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕੀਤਾ ਜਾ ਰਿਹਾ। 29 ਤਰੀਕ ਨੂੰ ਖੰਡਾ ਖੜਕੂ ਮੇਰੇ ਮਿੱਤਰੋ, ਉਹ ਮੱਲ ਮਹਾਰਾਸ਼ਟਰ ਦੇ ਸੱਦੇ ਆ, ਧਰਤੀ ਹਿੱਲਣੀ ਆ। ਐ ਨਾ ਕਹਿੰਦੇ ਨਕੋਦਰ ਦਾ ਸ਼ਹਿਰ ਆ, ਪੀਰਾਪੁਰੀ ਧਰਤੀ ਆ, ਜਿੱਥੇ ਕਹਿੰਦੇ ਅਜਬ ਨਜ਼ਾਰੇ ਹੁੰਦੇ ਆ, ਅਜਬ ਨਜ਼ਾਰੇ ਹੁੰਦੇ ਆ। ਆ ਬੱਚੇ ਨੂੰ ਫੜ ਕੇ ਬਾਹਰ ਕੱਢ ਲਓ ਬਈ, ਕਿਉਂਕਿ ਮੱਲ ਵੱਡੇ ਆ। ਦਵਿੰਦਰਾ ਮੱਲ ਝੋਟੀ ਦੇ ਬੱਲੇ ਬੱਲੇ ਹੋਈ ਪਈ ਆ। ਉਹ ਕਹਿੰਦੇ ਕਮਾਲ ਹੋਈ ਪਈ ਆ ਕਿ ਜ਼ਿਮੀਂਦਾਰ ਕੀ ਕਰੂ ਤਰੱਕੀ, ਜਿਹਦੇ ਪੁੱਤ ਨੂੰ ਆਦਤ ਪੱਕੀ, ਬੈੱਡ ਦੀ ਢੋਅ ਵਿੱਚ ਬੈਠਾ ਰੱਖੀ ਪੱਟੂ ਕੈਨੀ ਦੇਸੀ ਦੀ, ਕਿ 16 ਉੱਤੇ ਰੱਖਦਾ ਸੰਧੂਆ ਕੂਲ ਅੰਗੇਸੀ ਦੀ। ਦਵਿੰਦਰਾ, ਕਰਦੇ ਗੱਲ।
ਓ ਬੱਲੇ ਬੱਲੇ ਵੀ, ਐਨ ਕਹਿੰਦੇ ਵੀ ਮੱਲ ਕਹਿੰਦੇ ਵੀ ਬਹੁਤ ਤਕੜੀ ਕੁਸ਼ਤੀ ਚੱਲਦੀ ਪਈ। ਚਾਹੇ ਤੀਰਥ ਦੀ ਗੱਲ ਕਰਾਂ, ਚਾਹੇ ਗੌਰਵ ਦੀ ਗੱਲ ਕਰਾਂ, ਕੋਈ ਸੋਚਦਾ ਗੌਰਵ ਜਿੱਤੇਗਾ, ਕੋਈ ਸੋਚਦਾ ਤੀਰਥ ਜਿੱਤੇਗਾ। ਇਹ ਸ਼ੱਕ ਤਾਂ ਮੇਰੇ ਵੀਰਿਓ ਰਹਿਣੀ ਆ। ਛਿੰਝ ਮੇਲਾ ਕਹਿੰਦੇ ਅੱਜ ਨੱਤਾਂ ਪਿੰਡ ਦਾ, ਧੱਕ ਤਾਂ ਮੇਰੇ ਵੀਰਿਓ ਪੈਣੀ ਆ। ਬਹੁਤ ਤਕੜੀ ਕੁਸ਼ਤੀ ਚੱਲਦੀ ਪਈ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣੀ। ਟਾਈਮ ਭਾਜੀ ਰੈਫਰੀ ਕੋਲ ਹੀ ਆ ਜੀ। ਕਿ ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਸੜਨਾ ਪੈਂਦਾ, ਢਾਹ ਕੇ ਹਿੱਕ ਤੂਫਾਨਾਂ ਮੂਹਰੇ ਖੜਨਾ ਪੈਂਦਾ। ਸਦਾ ਸ਼ੇਰਾਂ ਵਰਗੀ ਰੱਖ ਜੀਦਾਰੀ, ਫਿਰ ਲੜਨਾ ਪੈਂਦਾ। ਕੁਝ ਦੁਨੀਆ ਤੋਂ ਵੱਖ ਕਰ ਕਾਮਯਾਬੀ ਦਾ ਕੋਕਾ ਜੜਨਾ ਪੈਂਦਾ। ਬਣ ਕੇ ਤੇਜ਼ ਤਰਾਰ ਵਾਂਗ ਬਿਜਲੀ ਮਿੱਤਰੋ ਵਰ੍ਹਨਾ ਪੈਂਦਾ। ਓ ਦੀਪ ਮੱਲੀ ਨਾ ਕੰਮ ਸੁਖਾਲਾ, ਨਿਤ ਜੰਮ ਜੰਮ ਕੇ ਮਰਨਾ ਪੈਂਦਾ।
ਓ ਜੰਮ ਜੰਮ ਕੇ ਮਰਨਾ ਪੈਂਦਾ। ਵਾਕਿਆ ਕਹਿੰਦੇ ਕਦੇ ਮਜੀਦਾ ਲਹਾਰ ਲਿਖਦਾ, ਕਦੇ ਦੀਪ ਬਠਿੰਡੇ ਵਾਲਾ ਲਿਖਦਾ, ਕਦੇ ਗੋਪੀ ਲੱਖਣ ਵਾਲਾ ਲਿਖਦਾ ਤੇ ਕਦੇ ਉਸਤਾਦ ਕਹਿੰਦੇ ਵੀ ਸਾਡਾ ਮੱਖਣ ਸ਼ੇਰਪੁਰੀ ਲਿਖਦਾ। ਲਓ ਵੱਡਾ ਧੰਨਵਾਦ ਹੈ। ਚੱਲਦੀ ਕੁਸ਼ਤੀ ਮੇਰੇ ਮਿੱਤਰੋ ਕਿ ਹਰ ਗੱਲ ਦੇ ਉੱਤੇ ਲਾਉਣੀ ਛੱਡ ਦਿੱਤੀ ਹੈ, ਜਿਹੜੇ ਵੱਢਦੇ ਜੜ੍ਹਾਂ ਨੂੰ ਜੱਫੀ ਪਾਉਣੀ ਛੱਡ ਦਿੱਤੀ ਹੈ ਕਿ ਸੁੱਖੀ ਲੋਪੋ ਕੰਮ ਕੱਢ, ਪੁੱਛਦਾ ਨਾ ਕੋਈ, ਅਸੀਂ ਰੁੱਸੀ ਹੋਈ ਦੁਨੀਆ ਮਨਾਉਣੀ ਛੱਡ ਦਿੱਤੀ ਆ। ਚੱਲਦੀ ਕੁਸ਼ਤੀ ਆ, ਦੋਨੋਂ ਮੱਲ ਮੁੜਕੇ ਦੇ ਨਾਲ ਐਨ ਭਿੱਜ ਗਿਆ ਮੇਰੇ ਮਿੱਤਰੋ। ਆ ਕਹਿੰਦੇ ਕੁਸ਼ਤੀ ਲੱਖਾਂ ਰੁਪਈਆਂ ਦੀ ਕੁਸ਼ਤੀ ਆ, ਨੱਤਾਂ ਦੀ ਧਰਤੀ ਆ, ਨੂਰ ਮਹਿਲ ਦਾ ਇਲਾਕਾ। ਉਹ ਕਹਿੰਦੇ ਬੱਲੇ ਬੱਲੇ ਹੋਈ ਪਈ ਆ ਕਿ ਲੋਕੀ ਹੁਣ ਭੁੱਲ ਗਏ ਸਲੀਕਾ ਪਿਆਰ ਦਾ। ਐਡਵੋਕੇਟ ਸਾਹਿਬ, ਚੱਲ ਪਿਆ ਕੰਮ ਹੁਣ ਲੁੱਟ ਮਾਰ ਦਾ। ਹਰ ਬੰਦਾ ਪਾਰਟੀ ਬਣਾਈ ਫਿਰਦਾ ਤੇ ਝੰਡੇ ਵਿੱਚ ਡੰਡਾ ਜਿਹਾ ਫਸਾਈ ਫਿਰਦਾ। ਜੈ ਜੈਕਾਰ ਆਪਣੀ ਕਰਾਉਣ ਲੱਗ ਪਏ ਤੇ ਚੇਲੇ ਹੁਣ ਗੁਰੂ ਨੂੰ ਸਿਖਾਉਣ ਲੱਗ ਪਏ। ਉਹ ਚੇਲੇ ਹੁਣ ਗੁਰੂ ਨੂੰ ਸਿਖਾਉਣ ਲੱਗ ਪਏ। ਲੈ ਵੀ ਦਵਿੰਦਰਾ, ਕਰੀਂ ਗੱਲ ਚੱਲਦੀ ਕੁਸ਼ਤੀ ਦੀ ਨੌਜਵਾਨਾਂ।
ਬਹੁਤ ਵਧੀਆ ਵੀ, ਇੱਕ ਬੰਨੇ ਗੌਰਵ ਪਹਿਲਵਾਨ ਤੇ ਨਾਲ ਕਹਿੰਦੇ ਵੀ ਤੀਰਥ ਪਹਿਲਵਾਨ। ਇੱਕ ਵਾਰੀ ਤਾੜੀ ਮਾਰ ਦਿਓ, ਜ਼ੋਰਦਾਰ ਹੱਲਾ ਮਰਾਈਏ ਵੀ ਆਪਾਂ। ਲੈ ਵੀ ਮੱਲੋ, ਮਾਰੋ ਹੱਲਾ। ਬਹੁਤ ਤਗੜੀ ਕੁਸ਼ਤੀ। ਤੀਰਥ ਦੀ ਗੱਲ ਕਰਾਂ, ਕਹਿੰਦੇ ਵੀ ਮਹਿੰਦਰ ਕੋਈ ਟਿੱਬੀ ਵਾਲੇ ਦਾ ਸ਼ਾਗਿਰਦ ਆ ਬਈ, ਨਾਲ ਕਹਿੰਦੇ ਦਲਜੀਤ ਪਹਿਲਵਾਨ ਦਾ ਸ਼ਾਗਿਰਦ ਆ। ਲੈ ਵੀ ਦਰਸ਼ਕੋ, ਇੱਕ ਵਾਰੀ ਮਾਰੋ ਜ਼ੋਰਦਾਰ ਤਾੜੀ, ਆਪਾਂ ਹੱਲਾ ਮਰਵਾਈਏ। ਆਹਾ, ਬਹੁਤ ਵਧੀਆ ਵੀ, ਚੱਲ ਗੌਰਵ। ਆ ਤੀਰਥ ਦਾ ਟਾਈਮ ਲੱਗਦਾ, ਕੁਸ਼ਤੀ ਖਾੜੇ ਦੇ ਵਿਚਕਾਰ ਲੈ ਕੇ ਚੱਲੋ, ਕੁਸ਼ਤੀ ਖਾੜੇ ਦੇ ਵਿਚਕਾਰ। ਭਲਵਾਨ ਜੀ, ਮੇਜਰ ਭਲਵਾਨ ਜੀ, ਮਿੱਟੀ ਮਿੱਟੀ ਪਵਾ ਕੇ ਕੁਸ਼ਤੀ ਖਾੜੇ ਤੇ ਚੱਲੋ ਇਦਾਂ ਹੀ।
ਉਹ ਨਿਆਣਿਓ, ਪਰੇ।
ਭਾਈ ਕੁਸ਼ਤੀ ਅੰਦਰ, ਕੁਸ਼ਤੀ ਅੰਦਰ, ਕੁਸ਼ਤੀ ਅੰਦਰ, ਕੁਸ਼ਤੀ ਅੰਦਰ, ਜਲੰਧਰ।
ਉਹ
ਟਾਈਮ ਵੀ ਹੋ ਗਿਆ
ਜਾਓ, ਅੰਦਰ ਜਾਓ।
ਪਹਿਲਵਾਨ ਜੀ, ਟਾਈਮ ਹੋ ਗਿਆ ਜੀ, ਟਾਈਮ ਹੋ ਗਿਆ ਪਹਿਲਵਾਨ ਜੀ, ਟਾਈਮ।
ਗੌਰਵ ਨਾ, ਗੌਰਵ ਨਾ।
ਪਹਿਲਵਾਨ ਜੀ, ਟਾਈਮ ਪੂਰਾ ਹੋ ਗਿਆ।
ਨਾ ਬਈ, ਨਾ, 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 ਨਾ।
ਪਹਿਲਵਾਨ ਜੀ, ਏਦਾਂ ਨਾ ਕਰੋ, ਟਾਈਮ ਹੋ ਗਿਆ।
ਨਾ ਬਈ, ਨਾ, ਨਾ।
ਲੜਨਾ ਨਹੀਂ ਬਈ, ਲੜਨਾ ਨਹੀਂ।
ਉਹ ਨਾ ਬਈ, ਨਾ, ਨਾ।
ਲੜਨਾ ਨਹੀਂ, ਲੜਨਾ ਨਹੀਂ।
ਓਏ ਆਹ ਨਹੀਂ, ਆਹ ਨਹੀਂ ਕੰਮ ਚੰਗਾ ਬਾਈ, ਪਿੱਛੇ ਹੋ ਜਾਓ।
ਲੜਨਾ ਨਹੀਂ ਬਈ, ਲੜਨਾ ਨਹੀਂ, ਲੜਨਾ ਨਹੀਂ। ਇਹ ਗਲਤ।
ਬਾਈ ਫੜੋ ਇਹਨਾਂ ਨੂੰ, ਕਮੇਟੀ ਵਾਲੇ ਫੜ ਲਓ।
ਗਲਤ, ਗਲਤ ਹੈ ਬਈ, ਗਲਤ ਤਰੀਕਾ ਹੈ।
ਬਾਈ ਪਲੀਜ਼, ਪਲੀਜ਼, ਦੋਨੇ ਮੱਲਾਂ ਨੂੰ ਫੜੋ।
ਆਏ ਆ। ਰੈਫਰੀ ਨੂੰ ਬੇਨਤੀ ਹੈ, ਦੋਵੇਂ ਮੱਲਾਂ ਨੂੰ ਵਿੱਚ ਲੈ ਕੇ ਜਾਓ। ਨਹੀਂ, ਨਹੀਂ, ਇਹ ਇੱਥੇ ਕੁਸ਼ਤੀ ਬੰਦ ਹੈ ਬਈ।
ਆਹ ਛਿੰਝ ਇੱਥੇ ਕੈਂਸਲ ਆ ਬਾਈ, ਨੋਟ ਕਰੋ, ਇੱਥੇ ਕੈਂਸਲ ਆ।
ਲੜਾਈ 'ਚ ਨਹੀਂ, ਇਹ ਗੱਲ ਗਲਤ ਹੈ ਬਈ, ਇਹ ਗਲਤ ਗੱਲ ਹੈ। ਦੇਖੋ, ਅਗਲੇ ਲੱਖਾਂ ਰੁਪਈਆਂ ਦੀ ਢਾਲ ਇਕੱਠੀ ਕਰਕੇ, 10 ਰੁਪਈਏ ਤੋਂ ਲੈ ਕੇ ਲੱਖਾਂ ਰੁਪਈਆਂ ਤੱਕ ਲੋਕੀ ਢਾਲ ਇਕੱਠੀ ਕਰਕੇ ਛਿੰਝ ਪਾਉਂਦੇ ਆ ਪਿੰਡ ਦੇ ਸੁੱਖ ਵਾਸਤੇ, ਭਲੇ ਵਾਸਤੇ। ਇਹ ਤਰੀਕਾ ਗਲਤ ਆ, ਆਪਾਂ ਘੁਲਣਾ, ਲੜਨਾ ਥੋੜ੍ਹੀ ਹੈ।
ਹੈਲੋ ਬਈ, ਮੇਰੇ ਪਿੰਡ ਵਾਲਿਆਂ ਬੰਦਿਆਂ ਨੂੰ ਬੇਨਤੀ ਆ ਵੀ ਉਹ ਬਾਹਰ ਆ ਜਾਓ, ਆਪਾਂ ਚੱਲੀਏ। ਇਹਨਾਂ ਲੜੀ ਜਾਣ ਦਿਓ, ਆਪਾਂ ਇਹਨਾਂ ਦੋਹਾਂ ਨੂੰ ਕੱਖ ਨਹੀਂ ਦੇਣਾ। ਛਿੰਝ ਕੈਂਸਲ ਵਾ, ਇਹਨਾਂ ਨੂੰ 1 ਰੁਪਈਆ ਨਹੀਂ ਦੇਣਾ, ਆਪੇ ਹੀ ਮੁੜ ਜਾਣਗੇ। ਸਾਡਾ ਲੜਾਈ ਲਈ ਨਹੀਂ ਰੁਪਈਆ ਰੁਪਈਆ ਇਕੱਠਾ ਕਰਕੇ ਨੇ ਰੱਖਿਆ ਹੋਇਆ। ਅਸੀਂ ਸਵੇਰ ਨੂੰ ਥਾਣੇ ਨਹੀਂ ਜਾਣਾ। ਆ ਜਾਓ, ਤੂੰ ਚੱਕੋ ਪਰਾਤ, ਆਪਾਂ ਚੱਲੀਏ, ਲੜੀ ਜਾਣ ਦਿਓ, ਜਾਂ ਲੜ ਹਟਣਗੇ, ਆਪੇ ਆ ਜਾਣਗੇ ਪਿੰਡ ਨੂੰ। 1 ਰੁਪਈਆ ਨਹੀਂ ਦੋਹਾਂ ਨੂੰ ਦੇਣਾ, ਬਸ ਨਿਬੜਿਆ ਕੰਮ। ਸਾਡਾ ਠੇਕਾ ਹੋ ਲਿਆ, ਪੈਸਾ ਪੈਸਾ ਇਕੱਠਾ ਕਰਕੇ ਨਾ ਲੜਾਈ ਕਰੀ ਜਾਈਏ। ਆ ਜਾਓ, ਆ ਜਾਓ, ਚੱਲੀਏ। 1 ਰੁਪਈਆ ਨਹੀਂ ਦੇਣਾ ਕਿਸੇ ਨੂੰ, ਲੜਨਾ ਲੜੋ, ਨਹੀਂ ਲੜਨਾ ਨਾ ਲੜੋ। ਮੇਰੀ ਗੱਲ ਸੁਣ ਲਓ, ਦਸਾਂ ਥਾਵਾਂ ਤੋਂ ਫਿਰ ਕੇ ਤੁਹਾਡੇ ਲਈ ਲਿਆਈ ਤੀ ਅਸੀਂ ਮਨਜ਼ੂਰੀ, ਤੁਸੀਂ ਭੈਣ ਚੋ ਖੱਜਲ ਖਰਾਬ ਕਰਦੇ ਸਾਨੂੰ, ਹੈਂ? ਉਹ ਦਸਾਂ ਥਾਂ ਫਿਰ ਕੇ ਐਨ।